ਉਹ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਨਤਮਸਤਕ ਹੋ ਕੇ ਜੋ ਸਿੰਘ ਸਾਹਿਬਾਨਾਂ ਵੱਲੋਂ ਸੇਵਾ ਲੱਗੀ ਆ, ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਉਹ ਸੇਵਾ ਅਸੀਂ ਸਾਰਿਆਂ ਨੇ ਉਹਦੀ ਸ਼ੁਰੂਆਤ ਆਰੰਭ ਕੀਤੀ ਆ, ਸੇਵਾ ਕਰਨ ਦਾ ਮੌਕਾ ਮਿਲਿਆ। ਦਾਸ ਮਹਿਸੂਸ ਕਰਦਾ ਕਿ ਵੇਖੋ, ਅਸੀਂ ਦੁਨੀਆ ਦੁਨੀਆਦਾਰੀ ਜੀਵ ਆ, ਭੁੱਲਣਹਾਰ ਆ, ਕਲਯੁਗੀ ਜੀ ਆ, ਸਾਡੇ ਤੋਂ ਪਰਫੈਕਟ ਤਾਂ ਹੈ ਨਹੀਂ ਜੀ। ਸਾਡੇ ਤੋਂ ਜ਼ਿੰਦਗੀ 'ਚ ਕੰਮ ਕਰਦਿਆਂ, ਵਿਚਰਦਿਆਂ ਅਨੇਕਾਂ ਹੀ ਢਿੱਲਾਂ ਭੁੱਲਾਂ ਹੋ ਜਾਂਦੀਆਂ ਨੇ। ਸੋ ਅਸੀਂ ਗੁਰੂ ਸਾਹਿਬ ਬਖਸ਼ੰਦ ਨੇ ਤੇ ਅਸੀਂ ਤਾਂ ਖਿਨ ਖਿਨ ਭੁੱਲਣਹਾਰ ਹਾਂ। ਔਰ ਗੁਰੂ ਘਰ ਦਾ ਗੋਲਾ, ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਦਾਸ ਇਹ ਮਹਿਸੂਸ ਕਰਦਾ ਹੈ ਕਿ ਜਿਹੜਾ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਗੁਰੂ ਸਾਹਿਬ ਦੇ ਚਰਨ ਪਰਸਦਾ, ਸੱਚੇ ਦਿਲੋਂ ਨਤਮਸਤਕ ਹੁੰਦਾ, ਢਹਿ ਪੈਂਦਾ ਹੈ ਤੇ ਗੁਰੂ ਸਾਹਿਬ ਕਿਰਪਾ ਵੀ ਕਰਦੇ। ਅਸੀਂ ਤਾਂ ਬਾਰ-ਬਾਰ ਮੈਂ ਤੁਹਾਨੂੰ ਕਹਿਣਾ ਜੀ, ਇੱਕ ਵਾਰੀ ਨਹੀਂ ਲੱਖਾਂ ਵਾਰੀ ਮੇਰੀ ਦਾਸ ਦੀ ਇਹੀ ਅਰਦਾਸ ਰਹੂਗੀ ਕਿ ਅਸੀਂ ਭੁੱਲਣਹਾਰ ਹਾਂ ਔਰ ਗੁਰੂ ਸਾਹਿਬ ਸਮੱਤ ਬਖਸ਼ਣ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਔਰ ਗੁਰੂ ਦੇ ਚਰਨਾਂ ਚੋਂ ਪ੍ਰੇਰਨਾ ਲੈ ਕੇ, ਸਮੱਤ ਲੈ ਕੇ, ਗੁਰੂ ਦੇ ਚਰਨ ਪਰਸ ਕੇ, ਗੁਰੂ ਦੀ ਧੂੜ ਮਸਤਕ ਲਾ ਕੇ ਚਰਨਾਂ ਦੀ ਦਾਸ ਆਪ ਦਾ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ, ਕਿਉਂਕਿ ਇਹ ਸਿਆਸੀ ਨਾ ਸਿਆਸੀ is one part, main ਮਕਸਦ ਹੈ ਲੋਕ ਸੁਖੀਏ ਪਰਲੋਕ ਸੁਹੇਲੇ। ਇਸ ਲਈ ਉਹ ਸੋਚ ਨਾਲ ਗੁਰੂ ਕਿਰਪਾ ਕਰ ਦੇਣ, ਇੱਕ ਜੀਵਨ ਔਖਾ ਸੌਖਾ ਲੰਘ ਜਾਵੇ ਤੇ ਗੁਰੂ ਦੇ ਨਾਲ ਗੁਰੂ ਬਖਸ਼ ਦੇਣ।
ਤੁਸੀਂ ਸਾਹਿਬ, ਸਿੰਘ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਏਕਤਾ ਦਾ ਵੀ ਆਦੇਸ਼ ਦਿੱਤਾ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਇੱਕ ਪੂਰਾ ਜਿਹੜਾ ਪਲਾਨ ਹੈ ਉਹ ਵੀ ਦੱਸਿਆ ਹੈ।
ਚਲੋ ਅੱਜ ਨਾ ਜੀ, ਜਿੰਨਾ ਚਿਰ ਤਾਂ ਸੇਵਾ ਚੱਲਦੀ ਹੈ ਉਸ ਵੇਲੇ ਉੱਥੇ ਤੱਕ ਤਾਂ ਹਲੇ ਕੋਈ ਗੱਲ ਤੇ ਫਾਇਦਾ ਨਹੀਂ ਟਿੱਪਣੀ ਕਰਨ ਦਾ। ਸਿੰਘ ਸਾਹਿਬ ਦੇ ਆਦੇਸ਼ ਨੇ, ਸੱਤ ਵਚਨ ਹੈ ਔਰ ਸ਼੍ਰੋਮਣੀ ਅਕਾਲੀ ਦਲ ਤਗੜਾ ਹੋਵੇ, ਰੀਜਨਲ ਪਾਰਟੀ ਤਗੜੀ ਹੋਵੇ, Punjab ਦੇ ਲੋਕਾਂ ਦੀ ਆਵਾਜ਼ ਤਗੜੀ ਹੋਵੇ, ਭਾਈਚਾਰਕ ਸਾਂਝ, ਬਾਰਡਰ ਸਟੇਟ, ਅਮਨ ਸ਼ਾਂਤੀ ਕਾਨੂੰਨ ਬਹਾਲ ਰਵੇ ਔਰ ਕੇਂਦਰ 'ਚ ਬੈਠੀਆਂ ਨੈਸ਼ਨਲ ਪਾਰਟੀਆਂ ਦਿੱਲੀ 'ਚ ਬਹਿ ਕੇ ਉਹ ਇਹ ਜਿਹੀ ਸਾਜ਼ਿਸ਼ ਨਾ ਕੋਈ ਰਚਨ ਜਿਹਦੇ ਨਾਲ ਸੂਬੇ ਦੀ ਆਵਾਜ਼ ਜਾਂ ਰੀਜਨਲ ਪਾਰਟੀ ਕਮਜ਼ੋਰ ਹੋਵੇ। ਇਸ ਲਈ ਸਾਰਿਆਂ ਨੂੰ ਸਿਰ ਜੋੜ ਕੇ ਆਪਣੇ ਗਿਲੇ ਸ਼ਿਕਵੇ, ਵੈਰ ਵਿਰੋਧ ਭੁਲਾ ਕੇ should work for the people of Punjab, Punjab ਦੇ ਲੋਕਾਂ ਲਈ ਕੰਮ ਕਰਨਾ। Thank you.